ਸ੍ਰੀ ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ Kulvir Singh Sandhu, ਪਿੰਡ ਰੁੜਕਾ ਕਲਾਂ। ਅੱਜ ਦਾ ਕੰਮ, ਅੱਜ ਦਾ ਜਿਹੜਾ ਹੈਗਾ ਆ, ਅਸੀਂ ਗੁਰਦੁਆਰਾ ਸਾਹਿਬ ਪੱਤੀ ਭੂੰਦੜਕੀ ਵਿਖੇ, ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਭਾਈ ਸਾਹਿਬ ਨੇ ਇੱਥੋਂ ਦੇ, ਇਹਨਾਂ ਨੂੰ ਇੱਕ ਫਰਿੱਜ ਦੀ ਲੋੜ ਮਹਿਸੂਸ ਹੋ ਰਹੀ ਸੀ। ਅੱਤ ਦੀ ਗਰਮੀ ਦੇ ਵਿੱਚ 47 ਪਲੱਸ ਜਿਹੜਾ ਟੈਂਪਰੇਚਰ ਜਿਹੜਾ ਰਿਕਾਰਡ ਕੀਤਾ ਗਿਆ ਆ, ਹੋਇਆ ਹੋਇਆ ਆ, ਉਸ ਦੇ ਮੁਤਾਬਕ ਫਰਿੱਜ ਦੀ ਇੱਕ ਆਮ ਜ਼ਰੂਰਤ ਘਰਾਂ ਦੇ ਵਿੱਚ ਹੁੰਦੀ ਹੈ, ਪਰ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਫਰਿੱਜ ਹੈ ਨਹੀਂ ਸੀ। ਇੱਕ ਵਾਟਰ ਕੂਲਰ ਦੇ ਸਹਾਰੇ ਬਾਬਾ ਜੀ ਦਿਨ ਕੱਟ ਰਹੇ ਸੀ ਤੇ ਇਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਤੇ ਅਸੀਂ ਜਿਹੜੀ ਫਰਿੱਜ ਦੀ ਸੇਵਾ ਹੈਗੀ ਆ, ਉਹ ਬਾਬਾ ਜੀ ਨੂੰ ਲੈ ਕੇ ਦਿੱਤੀ ਆ। ਤੇ ਦੋ ਬੋਲ ਬਾਬਾ ਜੀ ਵੀ ਕਰਨ।
ਬਹੁਤ ਬਹੁਤ ਧੰਨਵਾਦ ਭਾਜੀ ਹੁਣਾਂ ਦਾ। ਫਰਿੱਜ ਦੀ ਲੋੜ ਸੀ ਤੇ ਇਹਨਾਂ ਨੇ ਲੈ ਕੇ ਦਿੱਤੀ ਹੈ ਜੀ। ਬਹੁਤ ਬਹੁਤ ਅਸੀਂ ਸ਼ੁਕਰਾਨਾ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ NGO ਦੇ ਫਾਊਂਡਰ ਮੈਂਬਰ ਸਰਦਾਰ ਰੇਸ਼ਮ ਸਿੰਘ ਜੀ ਕੈਨੇਡਾ ਤੇ ਮੈਂ ਕੁਲਵੀਰ ਸਿੰਘ, ਸਾਡੀ ਪੂਰੀ ਟੀਮ ਜਿੱਥੇ ਕੋਈ ਜ਼ਰੂਰਤ ਹੁੰਦੀ ਹੈ ਇਹੋ ਜਿਹੀ, ਉੱਥੇ ਅਸੀਂ ਪਹੁੰਚ ਕਰਦੇ ਹਾਂ। ਇਹ ਫਰਿੱਜ ਦੀ ਬਹੁਤ ਬਾਬਾ ਜੀ ਨੂੰ ਜ਼ਰੂਰਤ ਸੀ ਤੇ ਕਮੇਟੀ ਵੱਲੋਂ ਇਹ ਕਿਹਾ ਗਿਆ ਸੀ ਫਰਿੱਜ ਉੱਥੇ ਹੈਗੀ ਆ, ਪਰ ਫਰਿੱਜ ਇੱਥੇ ਕੋਈ ਨਹੀਂ ਸੀ। ਮੈਂ ਇੱਥੇ ਆਪ ਆ ਕੇ ਦੇਖੀ, ਕਿਉਂਕਿ ਇੱਕ ਪਰਿਵਾਰ ਬਣ ਕੇ ਹੀ ਗੁਰਦੁਆਰਾ ਸਾਹਿਬ ਵਿੱਚ ਰਿਹਾ ਜਾਂਦਾ ਹੈ, ਕਿਉਂਕਿ ਇਹਨਾਂ ਦੇ ਵੀ ਆਪਦੇ ਪਰਿਵਾਰ ਹੈਗੇ ਨੇ ਗ੍ਰੰਥੀ ਸਿੰਘਾਂ ਦੇ। ਜਿੱਦਾਂ ਸਾਨੂੰ ਆਪਣੀਆਂ ਲੋੜਾਂ ਘਰਾਂ ਦੇ ਵਿੱਚ ਹੈਗੀਆਂ ਨੇ, ਉਸੇ ਹੀ ਤਰ੍ਹਾਂ ਗ੍ਰੰਥੀ ਸਿੰਘਾਂ ਨੂੰ ਵੀ ਆਪਣੀਆਂ ਲੋੜਾਂ ਨੇ। ਇਕੱਲੇ ਠੰਡੇ ਪਾਣੀ ਦੀ ਲੋੜ ਨਹੀਂ, ਹੋਰ ਵੀ ਬਹੁਤ ਸਮਾਨ, ਵਸਤਾਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਫਰਿੱਜ ਵਿੱਚ ਰੱਖੀਆਂ ਜਾਂਦੀਆਂ ਨੇ। ਜੇ ਅਸੀਂ ਗੁਰੂ ਘਰ ਦੇ ਵਜ਼ੀਰਾਂ ਦੀ, ਗੁਰੂ ਘਰ ਦੇ ਗ੍ਰੰਥੀ ਸਿੰਘਾਂ ਦੀ ਸਾਂਭ ਸੰਭਾਲ ਕਰਾਂਗੇ, ਇਹੀਓ ਸਾਡੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਸੇਵਾ ਕਰਦੇ ਨੇ, 24 ਘੰਟੇ ਤਤਪਰ ਰਹਿੰਦੇ ਨੇ। ਸਾਡੇ ਕੋਲੋਂ ਇੰਨਾ ਨਹੀਂ ਹੋ ਸਕਦਾ, ਕਿਉਂਕਿ ਗ੍ਰੰਥੀ ਸਿੰਘਾਂ ਦੀ ਪੂਰੀ ਜ਼ਿੰਮੇਵਾਰੀ ਹੁੰਦੀ ਹੈ ਗੁਰਦੁਆਰਾ ਸਾਹਿਬ ਦੀ ਦੇਖ ਰੇਖ ਕਰਨੀ, ਪਰ ਇਹਨਾਂ ਦੇ ਵੀ ਪਰਿਵਾਰ ਹੈਗੇ ਨੇ, ਇਹਨਾਂ ਦੇ ਵੀ ਛੋਟੇ ਛੋਟੇ ਬੱਚੇ ਨੇ, ਇਹਨੀ ਬੱਚੇ ਪਾਲਣੇ ਨੇ ਆਪਣੇ, ਤੇ ਹਰ ਇੱਕ ਚੀਜ਼ ਦੀ ਜ਼ਰੂਰਤ ਇਹਨਾਂ ਨੂੰ ਵੀ ਉਸੇ ਹੀ ਤਰ੍ਹਾਂ ਹੈ ਜਿੱਦਾਂ ਕਿ ਸਾਨੂੰ ਆਪਦੇ ਘਰਾਂ ਦੇ ਵਿੱਚ ਹੈ। ਸੋ ਇੰਨੀ ਕੁ ਬੇਨਤੀ ਨਾਲ ਸ੍ਰੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੂੰ ਦਾਤਾ ਦਾਤਾਰ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ। ਤੂੰ ਦਾਤਾ।
ਦਾਤਾਰ, ਤੂੰ ਦਾਤਾ ਦਾਤਾਰ। ਰੈਣ ਦਿਨਸ ਪ੍ਰਭਾਤ ਤੂੰ ਹੈ ਹੀ ਗਾਵਣਾ। ਰੈਣ ਦਿਨਸ ਪ੍ਰਭਾਤ ਤੂੰ ਹੈ ਹੀ ਗਾਵਣਾ। ਜੀ ਜੰਤ ਸਰਬਤ ਨਾਉ ਤੇਰਾ ਧਿਆਵਣਾ। ਜੀ ਜੰਤ ਸਰਬਤ ਨਾਉ ਤੇਰਾ ਧਿਆਵਣਾ। ਤੂੰ ਦਾਤਾ ਦਾਤਾਰ।